ਤੋ ਅਗਲਾ ਕੀ ਕਿਦਾਂ ਤੇ 300 ਲੀਟਰੀ ਹੀ ਕਿਤੇ ਕਿ ਮੈਨੂੰ ਨਹੀਂ ਪਤਾ ਤੁਹਾਨੂੰ ਗੁੱਡੀਆਂ ਆਈਆਂ ਸਕੂਲਾਂ ਤੇ ਅਸੀਂ ਚਾਤ ਬੜਾਂਗੇ ਬਈਏ 6 6:30 ਦਾ ਟਾਈਮ ਸੀ ਉਹਨਾਂ ਦੇ ਤੇ ਇੱਕ ਗੁੱਡੀ ਨੂੰ ਥੱਲੇ ਬਹਿ ਗਈ ਤੇ ਮੈਂ ਲਾ ਕੇ ਖਲੋ ਗਿਆ ਕਲਾਸ ਦੇ ਵਿੱਚ ਗੈਸ ਤੇ ਨੀਂ ਮੇ ਲੱਕ ਹੋ ਕੇ ਅੱਗ ਲਾਈ ਤੋ ਇੱਕ ਤਾਂ ਭੁੱਖਾ ਜਾਂ ਗਿਆ ਉਹਨਾਂ ਨੂੰ ਸਾਰਾ ਘਲਾਰਾ ਪੈ ਗਿਆ ਜੀ ਪਿੰਡ ਕਿਹੜਾ ਜੇ ਪਿੰਡ ਫੜ ਮਸਾ ਸਰ ਕੀ ਗੱਲ ਹੋਈ ਆ ਜਿਹੜੀ ਆ ਅੱਗ ਘਰ ਚ ਖਲਾਰਾ ਪਿਆ ਇਹ ਜੋ ਗੈਸ ਤੋਂ ਅੱਗ ਲੱਗੀ ਕਿਦਾਂ ਤੇ ਕੈਸੋ ਲੀਕ ਹੀ ਕਿਤੇ ਤੇ ਮੈਨੂੰ ਨਹੀਂ ਪਤਾ ਤੇ ਸਾਹੀਂ ਗੁੱਡੀਆਂ ਆਈਆਂ ਸਕੂਲਾਂ ਤੇ ਅਸੀਂ ਆਖਾ ਚਾਤ ਬੜਾਂਗੇ ਬਈਏ 6 6:30 ਦਾ ਟਾਈਮ ਸੀ ਸਾਡੇ ਤੇ ਇੱਕ ਗੁੱਡੀ ਨੂੰ ਥੱਲੇ ਬੈ ਗਈ ਤੇ ਮੈਂ ਲਾਗੇ ਖਲੋ ਗਿਆ ਕਲਾਸ ਦੇ ਗੈਸ ਦੇ ਨਿਊ ਨੇ ਲੱਕ ਹੋ ਕੇ ਅੱਗ ਲਾਈ ਤੇ ਇੱਕਦਮ ਭਵਾ ਕਾ ਜਾਣ ਖਲਿਆ ਦੇ ਸਾਰਾ ਖਲਾਰਾ ਪੈ ਗਿਆ ਤੇ ਕੌਣ ਕੌਣ ਹੀ ਘਰ ਚ ਮੌਜੂਦ ਮੌਜੂਦ ਮਾਇਦਾ ਤੇ ਇੱਕ ਬੇਟਾ ਹੈ ਮੇਰਾ ਗੁੱਡੀਆਂ ਤੇ ਦੋ ਕਿੰਨਾ ਕੁ ਨੁਕਸਾਨ ਹੋ ਗਿਆ ਨੁਕਸਾਨ ਜਿਹੜਾ ਤਾਂ ਕਾਫੀ ਹੋ ਗਿਆ ਕੰਦਾ ਵੀ ਜੜੀਆਂ ਡਗੀਆਂ ਉਹ ਵੀ ਹਾਂਜੀ ਹਾਂਜੀ ਉਸੇ ਨੇ ਉਸੇ ਨੇ ਡਗੀਆਂ ਕਿੰਨੀ ਕ ਅਗ ਲੱਗੀ ਅਗ ਕਾਫੀ ਬਹੁਤ ਜਿਆਦਾ ਲੱਗੀ ਤੇ ਕੀ ਮੰਗ ਕਰਦੇ ਜ ਹੁਣ ਕੱਚਾ ਘਰ ਹੀ ਮੇਰਾ ਡਗ ਪਿਆ ਦਿਹਾੜੀ ਧੱਪੇ ਵਾਲਾ ਬੰਦਾ ਮੈਂ ਤੋ ਹੁਣ ਘਾ ਘਰ ਨਹੀਂ ਪਾਇਆ ਜਣਾ ਮੈਂ ਸਮਾਸੇ ਵੀਰਾਂ ਤੋਂ ਮੰਗ ਕਰਦਾ ਮੇਰਾ ਘਰ ਬਣਾਇਆ ਜਾਵੇ ਕੀ ਨਾਂ ਹੈ ਤੁਹਾਡਾ ਗੁਰਪ੍ਰੀਤ ਕਾਰ ਪਿੰਡ ਕਿਹੜਾ ਜੀ ਪਿੰਡ ਪੰਨੀ ਤੇ ਕੀ ਗੱਲ ਹੋਈ ਯਾਰ ਇਹ ਹੱਥ ਦੇ ਸਟਾ ਵਗੈਰਾ ਲੱਗੀਆਂ ਤੇ ਸਿਲੰਡਰ ਫਟਿਆ ਸੀ ਚਾਹ ਤਰ ਲੱਗੀ ਸੀ ਕਿੰਨੇ ਕ ਵਜੇ ਦੀ ਗੱਲ ਆ ਤੇ ਕਿੰਨਾ ਕ ਨੁਕਸਾਨ ਹੋਇਆ ਵਾ ਵਾ ਜੀ ਕਾਫੀ ਹੋ ਗਿਆ ਕਿਦਾਂ ਫਟਿਆ ਕਿਦਾਂ ਸਿਲੰਡਰ ਚਾਹੇ ਧਰ ਲੱਗੇ ਹਾਂ ਤੇ ਜਿਹੜਾ ਚਾਹ ਤੇ ਉੱਤਰ ਪਾਣੀ ਰੱਖਿਆ ਹੀ ਤੋ ਫਟ ਗਿਆ ਤੇ ਕਿਨਾ ਕ ਕੰਦਾ ਕੁੰਦਾ ਡਿੱਗੀਆਂ ਹੋਰ ਕੀ ਕੀ ਨੁਕਸਾਨ ਹੋਇਆ ਬਸ ਇਹੀ ਹੱਥ ਪੈਰੀ ਸੜੇ ਆ ਤੇ ਕੰਦਾ ਕੋਠੇ ਡਿੱਤੀ ਕਿੰਨੇ ਕ ਵਜੇ ਦੀ ਗੱਲ ਆ ਸਾਡੇ ਕਛੇ ਕੀ ਨਾ ਆਏ ਬਾਪੂ ਜੀ ਤੁਹਾਡਾ ਮੈਂ ਦੱਸਾਂ ਪਿੰਡ ਕਿਹੜਾ ਜੀ ਪੈਣੀ ਮੱਸਾ ਸਿੰਘ ਤੇ ਕੀ ਗੱਲ ਹੋਈ ਆ ਜਿਹੜੀ ਘਰ ਚ ਖਲਾਰਾ ਪਿਆ ਇਹਨਾਂ ਦੇ ਘਰ ਚ ਗਰੀਬ ਪਰਿਵਾਰ ਆ ਬੱਚਿਆਂ ਦਾ ਪਾਲਣ ਪੋਸ਼ਣ ਧੜੀ ਦਾ ਪਾ ਕਰਕੇ ਗੁਰਬੀਰ ਸਿੰਘ ਕੰਮ ਕਰਦਾ ਸੀ ਆਪਣਾ ਦੋ ਗੁਡੀਆਂ ਗਰੀਬੀਆਂ ਇੱਕ ਲੜਕਾ ਜਿਹੜਾ ਛੋਟਾ ਇਹਨਾਂ ਨਾਲੋਂ ਕਿ ਕੱਲੇ ਫਰਗਬੀਰ ਸਿੰਘ ਦੇ ਸੱਤੇ ਕਰਦਾ ਕਾਰੋਬਾਰ ਆ ਤੇ ਅਚਾਨਕ ਸਰੰਡ ਦਾ ਨੁਕਸਾਨ ਹੋਣ ਕਰਕੇ ਘਰ ਦਾ ਸਾਰਾ ਨੁਕਸਾਨ ਹੋ ਗਿਆ ਇਹ ਮਾਤੜ ਬੰਦਾ ਹੈ ਗਰੀਬ ਆ ਕੁਝ ਵੀ ਨਹੀਂ ਕਰ ਸਕਦਾ ਕਿ ਬੱਚਿਆਂ ਦਾ ਪਾਲਣ ਪੋਸ਼ਣ ਕਰੂ ਜਾਂ ਇਹਨਾਂ ਦਾ ਇਲਾਜ ਕਰਾਉ ਜਾਂ ਆਪਣਾ ਘਰ ਬਣਾਉਗਾ ਤੇ ਤੁਹੀਂ ਕੀ ਲੱਗਦੇ ਜੀ ਇਹਨਾਂ ਦੇ ਮੈਂ ਇਹਨਾਂ ਦਾ ਚਾਚਾ ਲਾਗੋ ਗਵੰਢੀਏ ਹਾਂਜੀ ਹਾਂਜੀ ਤੇ ਕੀ ਮੰਗ ਕਰਦੇ ਜੀ ਹੁਣਗੇ ਮੰਗ ਇਹੋ ਹੀ ਆ ਸੰਸਥਾ ਵੱਲੋਂ ਕਿ ਇਹਨਾਂ ਦੀ ਕੋਈ ਹੈਲਪ ਕੀਤੀ ਜਾਵੇ ਇਹਨਾਂ ਦੇ ਪਰਿਵਾਰ ਤੇ ਵੱਡੀ ਤੋਂ ਵੱਡੀ ਸਮੱਸਿਆ ਦਾ 100% ਸਮਾਧਾਨ ਕਰਵਾਓ ਆਪਣੇ ਮਨ ਚਾਹੇ ਪ੍ਰੇਮੀ ਪ੍ਰੇਮਿਕਾ ਨੂੰ ਬੱਥੇ ਦੇ ਵਿੱਚ ਕਰਵਾਓ ਹਰ ਸਮੱਸਿਆ ਦਾ ਸਮਾਧਾਨ ਕਰਵਾਓ ਜਿਵੇਂ ਗ੍ਰਹਿ ਕਲੇਸ਼ ਨੌਕਰੀ ਕਾਰੋਬਾਰ ਸੌਗਣ ਦੁਸ਼ਮਣ ਤੋਂ ਛਡਕਾਰਾ ਲਵ ਮੈਰਿਜ ਪ੍ਰੋਬਲਮ ਵਿਦੇਸ਼ ਯਾਤਰਾ ਕੋਰਟ ਕੇਸ ਪਤੀ ਪਤਨੀ ਦੇ ਵਿੱਚ ਕਲੇਸ਼ ਲਾਟਰੀ ਸੱਟਾ ਨੰਬਰ ਜਾਦੂ ਟੂਣਾ ਕੀਤਾ ਕਰਾਇਆ ਰੂਸੇ ਰੂਪਣਾ ਵੀਜ਼ਾ ਪ੍ਰੋਬਲਮ ਗ੍ਰੀਨ ਕਾਰਡ ਹੁਣੇ ਕਾਲ ਕਰੋ ਮੀਆਂ ਸਮਰਜੀ 73409 36488 73409 36488